ਹਾਂਜੀ, ਫਾਈਨਲੀ ਹੁਣ ਪਹੁੰਚ ਗਏ ਚੰਡੀਗੜ੍ਹ ਆਪਾਂ ਤੇ ਕਰਦੇ ਆ ਹੁਣ ਤਿਆਰੀਆਂ, ਲਾਉਂਦੇ ਆ ਰੌਣਕਾਂ, ਹੁੰਨੇ ਆ ਤਿਆਰ ਆਪਾਂ। ਦੇਖੋ, ਪੱਗਾਂ ਬੰਨ੍ਹਣ ਲੱਗੇ ਹੋਏ ਨੇ, ਤਿਆਰੀਆਂ ਲੱਗੀਆਂ ਹੋਈਆਂ ਨੇ ਪੂਰੀਆਂ ਬੰਦੇ ਦੀਆਂ।
ਲਓ ਕੀ ਆ? ਲਓ ਕੀ ਆ?
ਆਹ ਬੰਦਾ ਰੈਡੀ ਐ।
ਓ ਨੋ!
ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਮਲਪ੍ਰੀਤ ਸਿੰਘ ਜੀ, ਕਿੱਦਾਂ? ਟੈਟ ਕਿਵੇਂ ਚੱਲਦੀਆਂ ਤਿਆਰੀਆਂ? ਬਸ ਜ਼ੋਰਾਂ ਸ਼ੋਰਾਂ ਤੇ ਚੱਲਣੀ ਚੱਲੇ। ਹਾਂਜੀ ਉਸਤਾਦ ਜੀ, ਕਿੱਦਾਂ? ਵਧੀਆ ਜੀ। ਆ ਦੇਖੋ, ਇਹ ਸਾਡੇ ਨੇ ਢੋਲੀ ਸਾਹਿਬ, ਘੈਂਟ ਵੀ ਆਉਂਦੇ ਨੇ, ਗੜਗੜ ਗੜ ਤਬਲਾ ਹੀ ਵਜਾ ਜਾਂਦੇ ਨੇ ਮਿੰਟ 'ਚ, ਕਿ ਨਹੀਂ? ਐਸਾ ਕੰਮ। ਹਾਂਜੀ, ਕਿੱਦਾਂ? ਯੋ ਬ੍ਰੋ। ਹਾਂਜੀ, ਆਹ ਬਾਈ ਨੇ ਚਾਹ ਬੜੀ ਘੈਂਟ ਬਣਾਈ ਆ, ਬਹੁਤ ਜੱਸ ਆ ਕੰਮ ਬ੍ਰੋ, ਓਕੇ ਰਿਪੋਰਟ ਆ। ਹਾਂਜੀ ਬ੍ਰਦਰ। ਲੈ ਕਿਵੇਂ ਲੈ, ਸਾਰੇ ਹੀ ਮੁਕਾ ਤੇ ਉੱਤਰ ਹੀ ਕਹਿੰਦੇ ਹੋਰ ਲਿਆਓ। ਆਹ ਦੇਖ ਸਾਡਾ ਮੁੰਡਾ। ਤੇਰੀ ਹੋਈ ਆ? ਬਸ ਤੇਰੀ ਹੋਣੀ ਚਾਹੀਦੀ ਆ। ਹਾਂ ਬਈ ਜਸ਼ਨ। ਠੀਕ ਆ, ਠੀਕ ਆ। ਵਾਲਾ ਸਾਹਿਬ ਕਿੱਦਾਂ? ਜੱਸਾ, ਉਹ ਤੂੰ ਕਿੱਧਰ ਨੂੰ ਲੁੱਕ ਗਿਆ? ਚੱਲਦੀ ਆ ਤਿਆਰੀ ਬਸ। ਲੈ, ਇਹ ਤਾਂ ਗਰਮੀ ਬਹੁਤ ਲੱਗਦੀ ਆ। ਕੀ ਕਹਿੰਦੀ ਆ ਗਰਮੀ?
ਬਹੁਤ ਗਰਮੀ ਆ ਬਈ।
ਦੱਸਿਆ ਕਰ। ਉਸਤਾਦ ਜੀ ਫੋਟੋਆਂ ਖਿੱਚਣ ਤੇ ਲੱਗੇ ਰਹਿੰਦੇ ਨੇ, ਹਟਦੇ ਨਹੀਂ। ਖਿੱਚ ਦੋ ਕੰਮ। ਇਹਨਾਂ ਦੇ ਕਦੇ ਫੋਨ ਨਹੀਂ ਲੋਟ ਆਏ ਹੈਗੇ। ਖਿੱਚ ਦੋ, ਖਿੱਚ ਦੋ ਕੰਮ। ਹੋ ਜਾਓ ਰੈਡੀ। ਜੋ ਮੈਂ ਪੀਲੀ ਵਰਦੀ ਵਾਲਾ। ਕਹਿੰਦੇ ਪੁਣੀਆਂ ਕਰਾਈਆਂ ਜਾ ਰਹੀਆਂ ਨੇ, ਪੱਗਾਂ ਦੀਆਂ ਪੁਣੀਆਂ। ਖਿੱਚ ਦੋ ਕੰਮ ਨੂੰ ਮੇਰੇ ਵੀਰੇ, ਖਿੱਚ ਦੋ, ਧੱਕ ਪਾਉਣੀ ਆ ਹੁਣ ਤੁਸੀਂ, ਜੱਸ ਕਰਾ ਦੇਣਾ ਕੰਮ। ਕਹਿੰਦੇ ਉਸਤਾਦ ਜੀ ਫਰਲਾ ਬਣਾਉਣ ਤੇ ਲੱਗੇ ਹੋਏ ਨੇ। ਹੁਣ ਦੇਖੀਂ, ਇਹ ਕਹਿੰਦੇ ਦੇਖੀਂ ਹਵਾ ਵਿੱਚ ਉੜਦਾ ਜਾਊਗਾ। ਟੁਰਲਾ ਮਿੱਤਰਾਂ ਦਾ, ਟੁਰਲਾ ਮਿੱਤਰਾਂ ਦਾ।
ਲੰਮੀਆਂ ਲੱਚੀਆਂ ਕੁੜੀਆਂ ਨਾਲ ਜੱਚਦੇ ਸੋਹਣੇ ਸਰਦਾਰ, ਲੰਮੀਆਂ ਲੱਚੀਆਂ।
ਲੈ ਵੀ ਕਸਰੇ, ਧੂੜ, ਬੋਦੂ, ਅਲਗੋਜ਼ੇ ਤੇ ਆਹ ਮੁੰਡਾ ਸੱਪ ਵਾਲਾ ਹੈ, ਇਹ ਸੱਪ ਘੁਮਾਊਗਾ। ਇਹ ਉਸਤਾਦ ਜੀ ਸਾਡੇ ਖੁਸ਼ ਲੱਗਦੇ ਨੇ ਪੂਰੇ। ਜੱਸ। ਲੈ ਵੀ, ਲੈ ਕੇ ਬਾਬੇ ਦਾ ਨਾਮ ਹੋ ਜਾਣਾ ਸ਼ੁਰੂ ਆਪਾਂ ਨੇ। ਓਕੇ, ਚਲੋ ਜੀ।